ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਉਮੀਦ ਕਰਦੇ ਹਾਂ ਆਪ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵੈਸੇ ਤਾਂ ਸਿੱਖ ਕੌਮ ਦੇ ਵਿੱਚ ਬਹੁਤ ਸਾਰੇ ਸ਼ਹੀਦ ਹੋਏ ਹਨ, ਪਰ ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਸਿੱਖ ਕੌਮ ਦੀ ਪਹਿਲੀ ਸ਼ਹੀਦ ਬੀਬੀ ਕੌਣ ਸੀ। ਭਾਈ ਬੱਜਰ ਸਿੰਘ ਜੀ, ਜੋ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਲ ਜੰਗਾਂ ਯੁੱਧਾਂ ਦੇ ਵਿੱਚ ਹਿੱਸਾ ਲੈਂਦੇ ਸਨ ਅਤੇ ਕਿਹਾ ਜਾਂਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਸ਼ਸਤਰ ਵਿੱਦਿਆ ਭਾਈ ਬੱਜਰ ਸਿੰਘ ਜੀ ਤੋਂ ਹੀ ਲਈ ਸੀ। ਭਾਈ ਬੱਜਰ ਸਿੰਘ ਜੀ ਦੀ ਇੱਕ ਸੁਪੁੱਤਰੀ ਸੀ ਜਿਸ ਦਾ ਨਾਮ ਬੀਬੀ ਭੀਖਾ ਜੀ ਸੀ। ਬੀਬੀ ਭੀਖਾ ਜੀ ਗੁਰੂ ਗੋਬਿੰਦ ਸਿੰਘ ਜੀ ਨੂੰ ਆਪਣਾ ਭਰਾ ਮੰਨਦੇ ਸਨ ਅਤੇ ਗੁਰੂ ਗੋਬਿੰਦ ਸਿੰਘ ਜੀ ਬੀਬੀ ਭੀਖਾ ਜੀ ਨੂੰ ਆਪਣੀ ਭੈਣ ਮੰਨਦੇ ਸਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਤਾਂ ਉਸ ਵਕਤ ਉਹਨਾਂ 'ਤੇ ਮੁਗਲਾਂ ਨੇ ਅਤੇ ਬਾਈ ਧਾੜ ਦੇ ਰਾਜਿਆਂ ਨੇ ਅਤੇ ਹੋਰ ਵੀ ਰੋਪੜ ਦੇ ਰੰਗੜਾਂ ਨੇ ਉਹਨਾਂ 'ਤੇ ਹਮਲਾ ਕਰ ਦਿੱਤਾ। ਉਸ ਸਮੇਂ ਗੁਰੂ ਗੋਬਿੰਦ ਸਿੰਘ ਜੀ ਨੇ ਸੌ ਸਿੰਘਾਂ ਦੇ ਨਾਲ ਬੀਬੀ ਭੀਖਾ ਜੀ ਨੂੰ ਭੇਜਿਆ ਅਤੇ ਬੀਬੀ ਭੀਖਾ ਜੀ ਨੇ ਦੁਸ਼ਮਣਾਂ ਦੇ ਗਾਟੇ ਵੱਢਦੇ ਹੋਏ ਢੇਰ ਲਾ ਦਿੱਤੇ। ਅੰਤ ਵਿੱਚ ਬੀਬੀ ਭੀਖਾ ਜੀ ਨੇ ਮੱਥੇ 'ਤੇ ਗੋਲੀ ਖਾ ਕੇ ਸ਼ਹੀਦੀ ਪ੍ਰਾਪਤ ਕੀਤੀ। ਉਸ ਤੋਂ ਬਾਅਦ ਉਹ ਸਿੱਖ ਕੌਮ ਦੇ ਪਹਿਲੇ ਸ਼ਹੀਦ ਬੀਬੀ ਕਹਿਲਾਏ। ਬੀਬੀ ਭੀਖਾ ਜੀ ਦੇ ਆਨੰਦ ਕਾਰਜ ਭਾਈ ਸਾਹਿਬ ਸਿੰਘ ਜੀ ਨਚਨਾ ਜੀ ਦੇ ਨਾਲ ਹੋਏ, ਜਿਨ੍ਹਾਂ ਤੋਂ ਉਹਨਾਂ ਨੂੰ ਦੋ ਪੁੱਤਰਾਂ ਦੀ ਦਾਤ ਮਿਲੀ। ਜ ਉਹਨਾਂ ਦੇ ਦੋਨੋਂ ਪੁੱਤਰਾਂ ਨੇ ਚਮਕੌਰ ਦੀ ਜੰਗ ਦੇ ਵਿੱਚ ਜੰਗ ਕਰਦੇ ਹੋਏ ਸ਼ਹੀਦੀ ਪ੍ਰਾਪਤ ਕੀਤੀ। ਆਪ ਸਭ ਨੂੰ ਸਾਡੀ ਇਹ ਇਨਫੋਰਮੇਸ਼ਨ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ। ਅਗਰ ਤੁਹਾਨੂੰ ਇਹ ਸਾਡੀ ਵੀਡੀਓ ਪਸੰਦ ਆਈ ਤਾਂ ਸਾਨੂੰ ਜ਼ਰੂਰ ਦੱਸਣਾ, ਤਾਂ ਕਿ ਅਸੀਂ ਅੱਗੇ ਹੋਰ ਵੀ ਨਵੀਆਂ-ਨਵੀਆਂ ਵੀਡੀਓ ਅਤੇ ਸਾਖੀਆਂ ਲੈ ਕੇ ਆਪ ਜੀ ਦੇ ਸਨਮੁਖ ਆਈਏ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।